ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਮੱਝ ਆ ਬਈ ਤੇ ਚਾਰ ਗਾਵਾਂ ਨੇ ਤੇ ਸਾਰੀਆਂ ਹੀ ਤਕਰੀਬਨ ਬਾਈ ਸੂਈਆਂ ਵੀਆਂ ਨੇ, ਕੋਈ ਮਹੀਨੇ ਦੀ, ਕੋਈ 2 ਮਹੀਨਿਆਂ ਦੀ। ਤੇ ਆਓ ਕਰ ਲੈਂਦੇ ਆਪਾਂ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਲਵੰਤ ਸਿੰਘ ਆ, ਪਿੰਡ ਮੀਨੀਆ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਚੱਕਰ, ਬੌਡੇ, ਕੁੱਸਾ।
ਮੋਬਾਈਲ ਨੰਬਰ ਬੋਲ।
9463788834।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕੀ ਡਿਟੇਲ ਆ ਜੀ?
ਇਹ ਪਲੂਣ ਬੱਸੀ ਸੂਈ ਆ ਜੀ।
ਓਕੇ।
ਤੇ ਇਹਨੂੰ ਮਹੀਨੇ ਤੋਂ ਘੱਟ ਹੀ ਦਿਨ ਹੋਇਆ ਇਹ ਸੂਈ ਨੂੰ, ਬੱਚਾ ਇਹਦਾ ਮਰ ਗਿਆ।
ਠੀਕ ਆ ਬਾਈ।
ਹਾਂਜੀ, ਤੇ 16 ਲੀਟਰ ਦੁੱਧ ਤਿਆਰ ਆ।
ਨੈਟ ਤਿਆਰ ਆ?
ਹਾਂਜੀ।
ਭਾਵੇਂ ਦੋ ਡੰਗ ਚੋ ਕੇ
ਭਾਵੇਂ ਚਾਰ ਡੰਗ ਚੋ ਕੇ ਲੈ ਕੇ ਜਾਵੇ।
ਬਸ ਠੀਕ ਆ ਬਾਈ।
ਹਾਂਜੀ।
ਕੱਦ ਚੰਗਾ, ਬਰੀਡ ਚੰਗੀ ਆ, ਥਣ ਬਹੁਤ ਚੰਗਾ, ਨੇੜੇ ਤੋਂ ਚੈੱਕ ਕਰਵਾਵਾਂਗੇ। ਫੇਸ ਦੀ ਬਿਊਟੀ ਦੇਖੋ ਬਾਈ, ਕਮਾਲ ਦੀ ਆ, ਪੂਰੀ ਰਾਜੀ ਆ, ਪੂਰੀ ਪਲੀ ਵੀ ਆ, ਜਾਨ ਵਾਲੀ ਵੈੜ ਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਵਾਈ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਆ ਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਚਵਾਈ ਚੁਵਾਈ ਬਾਈ ਕਹਿੰਦਾ ਇੱਕ ਨੰਬਰ ਆ ਤੇ ਫੇਸ ਦੀ ਬਿਊਟੀ ਚੈੱਕ ਕਰ ਲਓ, ਜਾਨ ਵਾਲੀ ਵੈੜ ਆ, ਪੂਰੀ ਪਲੀ ਵੀ ਆ। ਬਾਕੀ ਤੋਰਾ ਚੈੱਕ ਕਰ ਲਓ। ਲੈ ਬਾਈ, ਕਿਆ ਬਾਤ। ਕੀ ਮੁੱਲ ਆ ਬਾਈ ਜਾਇਜ਼ ਆ?
ਮੁੱਲ ਇਹਦਾ ਲੈਣ ਦੇਣੀ 45,000 ਰੁਪਈਆ ਜੀ।
ਮਾਨਤਾਨ ਹੋ ਓਕੇ ਬਾਈ, 45,000 ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ।
ਮਾਨਤਾਨ ਥੋੜਾ ਹੋ ਜੂ।
ਪਲੀ ਵੀ ਬਹੁਤ ਆ ਕਰਮ ਵਾਲੀ, ਜਾਨ ਬੜੀ ਆ ਵੈੜ ਚ ਕਿ ਨਹੀਂ ਬਾਈ? ਵੱਡੇ ਕੱਦ ਚ ਆ, ਕੋਈ ਛੋਟੀ ਨਾ ਮੰਨਿਓ, ਥਣ ਬਹੁਤ ਚੰਗਾ।
ਕੱਦ ਕੁੱਦ ਪੂਰਾ ਵੱਡਾ ਜੀ।
ਸਹੀ ਗੱਲ। ਅੱਗੇ ਭਰਾ 2 ਨੰਬਰ ਤੇ।
ਇਹ ਦੂਜੇ ਸੂਏ ਸੂਈ ਆ ਜੀ, ਤੀਜੇ ਸੂਏ ਨੂੰ 5 ਮਹੀਨੇ ਦੀ ਗੱਭਣ ਆ ਜੀ।
ਚੈੱਕ ਪਾਸ ਆ ਬਾਈ?
ਚੈੱਕ ਪਾਸ, ਅਗਲਾ ਆਪਦੀ ਕਰਾ ਕੇ ਲੈ ਕੇ ਜਾਵੇ, ਆਪਾਂ ਕਰਾਈ ਅਗ।
ਓਕੇ ਬਾਈ, ਤੇ ਦੁੱਧ ਕਿੰਨਾ ਕਾ?
ਦੁੱਧ ਇਹਦੇ ਥੱਲੇ ਹੈਗਾ ਜੀ 14 ਲੀਟਰ ਦੇ ਨੇੜੇ ਤੇੜੇ ਦੁੱਧ।
ਓਕੇ ਬਾਈ।
ਮੇਰੇ ਕੋਲੇ ਥੋੜਾ ਘੱਟ ਨਹੀਂ ਜੀ ਜਾ ਲਾਇਆ, ਦੁੱਧ ਤਾਂ ਮੈਂ 16 17 ਕਿਲੋ ਚੋ ਕੇ ਲਿਆਇਆ ਜੀ।
ਠੀਕ ਆ ਬਾਈ।
32 33 ਲੀਟਰ ਰਿਕਾਰਡ ਆ ਜੀ ਦੁੱਧ ਦਾ।
ਕੱਦ ਫੁੱਲ ਆ ਨਾ?
ਹਾਂਜੀ, ਉਹ ਵੀ ਰਾਜੀ ਆ ਜੀ, ਬਾਹਰ ਫਾਰਮ ਵਾਲੀ ਵੈੜ ਆ।
ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਪੂਰੀ ਵਿੱਚ ਦੇ, ਨਾੜਾਂ ਨੂੜਾਂ ਫੁੱਲ ਚੰਗਾ। ਖੋਲੀ ਬਾਈ, ਤੋਰ ਕੇ ਦਿਖਾ ਦੇ। ਵੱਡੇ ਕੱਦ ਚ ਆ, ਬਰੀਡ ਫੁੱਲ ਆ, ਪ੍ਰਿੰਟ ਵਾਲੀ ਜਾਤ ਵਾਲੀ ਵੈੜ ਆ। ਫਾਰਮ ਚ ਬਾਈ ਕਹਿੰਦਾ ਆਪਾਂ ਇਹ ਖਰੀਦੀ ਆ ਬਾਈ। ਤੇ ਫੇਸ ਦੀ ਬਿਊਟੀ ਦੇਖੋ, ਬੋਦੀ ਬਾਦੀ ਪੂਰੀ ਚੰਗੀ ਆ ਕਰਮ ਵਾਲੀ। ਕੀ ਮੁੱਲ ਆ ਬਾਈ ਜਾਇਜ਼ ਦਾ?
ਇਹਦਾ ਮੁੱਲ 65,000 ਆ ਜੀ।
ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਹੋ ਜੂ।
ਠੀਕ ਆ ਬਾਈ, 65,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਜਮਾਂ ਜਾਇਜ਼ ਮੁੱਲ ਰੱਖਿਆ ਬਾਈ, ਵੈੜ ਚੰਗੀ ਆ, ਵੱਡੇ ਕੱਦ ਕਾਠ ਦੀ ਆ, ਢਾਂਚਾ ਬਹੁਤ ਕਮਾਲ ਦਾ। ਬਾਕੀ ਲੇਵਾ ਪਛਾਂ ਤੋਂ ਚੈੱਕ ਕਰਵਾਉਂਦੇ ਆ। ਲੈ ਅਜੇ ਚਵਾਈ 'ਚ ਟਾਈਮ ਪਿਆ ਹੈਗਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਤੇ ਸ਼ਾਮ ਤੱਕ ਲੇਵਾ ਹੋਰ ਵਧੀਆ ਤਿਆਰ ਕਰ।
ਠੰਡੀ ਸੀਲ ਬਹੁਤ ਆ, ਭਾਵੇਂ ਜਵਾਕ ਚੋਈ ਜਾਣ।
ਠੀਕ ਆ ਬਾਈ।
ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ।
ਠੀਕ ਆ। ਅੱਗੇ 3 ਨੰਬਰ, ਇਹਦੀ ਕੀ ਡਿਟੇਲ ਆ?
ਇਹ ਵੀ ਦੂਜੇ ਸੂਏ ਸੂਈ ਆ ਜੀ।
ਠੀਕ ਆ।
ਇਹਦਾ ਬੱਚਾ ਹੈ ਨਹੀਂ ਜੀ।
ਠੀਕ ਆ।
ਤੇ ਇਹਨੂੰ ਹੋ ਗਿਆ ਜੀ 1.25 ਮਹੀਨੇ ਦੇ ਨੇੜੇ ਇਹਨੂੰ ਸੂਈ ਨੂੰ ਹੋ ਗਿਆ ਜੀ।
ਓਕੇ ਬਾਈ।
ਹਾਂਜੀ, ਦੁੱਧ ਇਹਦੇ ਥੱਲੇ 12 ਲੀਟਰ ਤਿਆਰ ਆ ਜੀ।
ਠੀਕ ਆ ਬਾਈ। ਤਿਲ ਆ ਇਹ?
ਇਹ ਇੱਕ ਪਾਸਿਓਂ ਥਣ ਚੋਂ ਤਿਲ ਆ ਜੀ।
ਠੀਕ ਆ ਬਾਈ।
ਬਾਕੀ ਤਿੰਨੇ ਸਹੀ ਆ?
ਬਾਕੀ ਤਿੰਨੇ ਸਹੀ ਆ।
ਠੀਕ ਆ, ਨੇੜ ਤੋਂ ਚੈੱਕ ਕਰ ਲਓ ਬਈ, ਥਣ ਦਾ ਸਾਈਜ਼ ਬਹੁਤ ਚੰਗਾ। ਖੋਲ ਦੇ, ਤੋਰ ਦੇ ਬਈ। ਬਰੀਡ ਫੁੱਲ ਆ, ਫੇਸ ਦੀ ਬਿਊਟੀ ਕਮਾਲ ਆ, ਕੱਦ ਚੰਗਾ, ਥਣ ਬਹੁਤ ਚੰਗਾ, ਚਵਾਈ ਵੀ ਬਾਈ ਕਹਿੰਦਾ ਓਕੇ ਆ ਬਾਈ। ਬਾਕੀ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ। ਕੀ ਮੁੱਲ ਆ ਵੀਰੇ ਜਾਇਜ਼?
ਇਹਦਾ ਮੁੱਲ ਲੈਣ ਦੇਣੀ 30,000 ਰੁਪਈਆ ਜੀ।
ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਹੋ ਜੂ।
ਓਕੇ ਬਾਈ, 30,000 ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ, ਹੋ ਜਾਊਗਾ।
ਹੁਣ ਠੰਡੀ ਸੀਲ ਪੂਰੀ ਆ ਜੀ।
ਠੰਡੀ ਸੀਲ ਕਰਮ ਵਾਲੀ ਫੁੱਲ ਆ ਬਾਈ। ਅੱਗੇ ਭਰਾ 4 ਨੰਬਰ ਤੇ।
ਇਹ ਵੀ ਦੂਜੇ ਸੂਏ ਦੀ ਸੂਈ ਵੀ ਆ ਜੀ।
ਠੀਕ ਹੈ ਜੀ।
ਇਹਦੇ ਥੱਲੇ 16 ਲੀਟਰ ਦੁੱਧ ਤਿਆਰ ਆ।
ਓਕੇ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਿਆ ਜੀ ਡੇਢ ਮਹੀਨਾ ਹੀ ਇਹਨੂੰ ਹੋ ਗਿਆ ਸੂਈ ਨੂੰ।
ਓਕੇ।
ਹਾਂਜੀ।
ਤੇ ਥਣ ਬਹੁਤ ਚੰਗਾ ਲੱਗਿਆ ਹਨਾ?
ਹਾਂਜੀ।
ਚਵਾਈ ਕਿਵੇਂ ਆ ਭਰਾ?
ਚਵਾਈ ਇੱਕ ਨੰਬਰ ਆ, ਠੰਡੀ ਸੀਲ ਆ, ਭਾਵੇਂ ਇਹਦੇ ਵੀ ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ।
ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਖੋਲ ਦੇ, ਤੋਰ ਦੇ। ਫੁੱਲ ਬਰੀਡ, ਫੁੱਲ ਕੱਦ, ਬਰੀਕੀ 'ਚ ਬਹੁਤ ਆ, ਦੁੱਧ ਵਾਲਾ ਪੀਸ ਆ ਬਾਈ, ਬਹੁਤ ਚੰਗਾ ਦੁੱਧ ਬਾਈ ਨੇ ਤਿਆਰ ਹਾਜ਼ਰ ਦੱਸਿਆ, ਭਾਵੇਂ ਦੋ ਡੰਗ ਚੋ ਕੇ ਲੈ ਜਿਓ। ਬਿਊਟੀ ਚੈੱਕ ਕਰ ਲਓ ਕਰਮ ਵਾਲੀ ਦੀ, ਬਿਊਟੀ ਵੀ ਫੁੱਲ ਆ ਬਾਈ। ਕੀ ਮੁੱਲ ਆ ਬਾਈ ਜਾਇਜ਼ ਜਰਾ?
ਇਹਦਾ ਮੁੱਲ 40,000 ਆ ਜੀ।
ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਹੋ।
ਓਕੇ ਬਾਈ, 40,000 ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਵੈੜ ਚੰਗੀ ਆ, ਪ੍ਰਿੰਟ ਪ੍ਰੁੰਟ ਵਾਲੀ ਆ ਪੂਰੀ, ਐ ਜਾਤ ਵਾਲੀ ਵੈੜ ਆ ਕੋਈ। ਬਾਕੀ ਸ਼ਾਮ ਤੱਕ ਲੇਵਾ ਜਿਹੜਾ ਹੋਰ ਸੋਹਣਾ ਤਿਆਰ ਕਰੂਗੀ। ਮੰਨ ਕੇ ਚੱਲੋ ਟਾਈਮ ਆਪਾਂ ਦੱਸ ਹੀ ਦਿੰਦੇ ਆ ਨਾ ਬਾਈ ਵੀਡੀਓ ਦੇ ਵਿੱਚ, 4 ਵੱਜ ਗਏ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਤਕਰੀਬਨ 5:30 6 ਵਜੇ ਚਵਾਈ ਹੋਊਗੀ। ਅੱਗੇ ਬਾਈ ਝੋਟੀ।
ਇਹ ਮੱਝ ਜੀ ਪਹਿਲੇ ਸੂਏ ਸੂਈ ਵੀ ਆ ਜੀ।
ਠੀਕ ਆ।
ਅਗਲਾ ਤਾਂ ਕਹਿੰਦਾ ਜੀ ਇੱਕ ਮਹੀਨੇ ਦਾ ਟੀਕਾ ਭਰਾਇਆ ਵਾ, ਆਪਾਂ ਖਾਲੀ ਮੰਨ ਕੇ ਦੇਣੀ ਆ ਜੀ, ਖਾਲੀ ਮੰਨ ਕੇ ਲਈ ਅਗਲੇ ਤੋਂ।
ਠੀਕ ਆ ਬਾਈ।
ਮੈਂ ਅਗਲੇ ਦੇ ਘਰੋਂ 11 ਲੀਟਰ ਦੁੱਧ ਚੋ ਕੇ ਲਿਆਇਆ ਜੀ। ਮੈਂ ਹੁਣ 9 ਲੀਟਰ ਦੀ ਗਾਰੰਟੀ ਦਿੰਦਾ।
ਠੀਕ ਆ ਬਾਈ।
ਹਾਂਜੀ।
ਬੱਚਾ ਇਹਦਾ ਬਾਈ?
ਬੱਚਾ ਹੈ ਨਹੀਂ ਜੀ, ਬੱਚਾ ਕੱਟਾ ਸੀਗਾ, ਕੱਟਾ ਉਹ ਕਹਿੰਦੇ ਮਰ ਗਿਆ।
ਮਿਲਦੀ ਕਾਹਦੇ ਤੇ ਆ?
ਮਿਲਦੀ ਬਸ ਦਾਣਾ ਪਾ ਤੇ ਲਾਇਓ ਨਹੀਂ, ਕੋਈ ਟੀਕਾ ਨਹੀਂ ਲਵਾਉਣ ਦੀ ਲੋੜ, ਭਾਵੇਂ ਚਾਰ ਡੰਗ ਮੇਰੇ ਘਰੇ ਚੋ ਕੇ ਲੈ ਕੇ ਜਾਵੇ।
ਓਕੇ ਬਾਈ।
ਹਾਂਜੀ।
ਫੇਸ ਤੇ ਸਿੰਗ ਸੁੰਗ ਕਰਮ ਵਾਲੀ ਦਾ, ਅਗਾੜੀ ਪਿਛਾੜੀ ਪੂਰੀ ਚੰਗੀ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ। ਚਵਾਈ ਓਕੇ ਆ ਹੈ?
ਚਵਾਈ ਓਕੇ ਆ ਜੀ।
ਖੋਲੀ ਬਾਈ, ਤੋਰੀ। ਝੋਟੀ ਚੰਗੀ ਆ ਬਾਈ, ਤੇ ਜਿਹੜੀ ਗੱਲ ਸੀ ਬਾਈ ਨੇ ਦੱਸਤੀ। ਕੀ ਮੁੱਲ ਆ ਬਾਈ ਜਾਇਜ਼ ਆ?
ਇਹਦਾ ਮੁੱਲ 75,000 ਆ ਜੀ।
ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਹੋਊਗਾ।
ਠੀਕ ਆ, 75,000 ਰੁਪਏ ਜਮਾ ਜਾਇਜ਼ ਮੁੱਲ ਆ ਬਾਈ, ਮਾਨਤਾਨ ਜਿਹੜਾ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਝੋਟੀ ਚੰਗੀ ਆ, ਬਿਊਟੀ ਬਹੁਤ ਆ ਝੋਟੀ ਤੇ, ਸਿੰਗ ਸੁੰਗ ਬਹੁਤ ਚੰਗਾ, ਪਲੀ ਵੀ ਚੰਗੀ ਆ, ਲੇਵਾ ਵੀ ਚੰਗਾ। ਨਗ ਸੀ ਭਰਾ ਕੋਲੇ ਬਾਈ ਪੰਜ ਪੰਜੀ ਦਿਖਾਤੇ, ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।